ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਂ ਦੀ ਮ੍ਰਿਤਕ ਦੇਹ ਸੜਕ ਵਿਚਾਲੇ ਰੱਖ ਪਰਿਵਾਰ ਨੇ ਕੀਤਾ ਪ੍ਰਦਰਸ਼ਨ। ਪਰਿਵਾਰ ਨੇ ਸੰਸਕਾਰ ਕਰਨ ਤੋਂ ਕੀਤਾ ਇਨਕਾਰ। ਜੱਗੂ ਭਗਵਾਨਪੁਰੀਏ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੇ ਲਗਾਇਆ ਧਰਨਾ। ਨੈਸ਼ਨਲ ਹਾਈਵੇ ਉੱਤੇ ਬਟਾਲਾ ਬਾਈਪਾਸ ਤੇ ਸ਼ੁਰੂ ਕੀਤਾ ਧਰਨਾ ਪ੍ਰਦਰਸ਼ਨ। ਪਰਿਵਾਰ ਨੇ Amritsar-Pathankot ਰੋਡ ਕੀਤਾ ਜਾਮ। ਜੱਗੂ ਭਗਵਾਨਪੁਰੀਏ ਦੀ ਮਾਂ ਦੇ ਕਤਲ ਦਾ ਮਾਮਲਾ ਲਗਾਤਾਰ ਹੀ ਗਰਮਾਉਂਦਾ ਜਾ ਰਿਹਾ। ਤਾਂ ਦੱਸਦੇ ਕਿ ਪੀੜਤ ਪਰਿਵਾਰ ਨੇ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਤਾਂ ਦੱਸਦੇ ਕਿ ਬੀਤੇ ਦਿਨੀ ਜਿਹੜਾ ਕਿ ਜੱਗੂ ਭਗਵਾਨਪੁਰੀਏ ਦੀ ਮਾਂ ਅਤੇ ਭਰਾ ਦਾ ਜਿਹੜਾ ਕਿ ਕਤਲ ਕੀਤਾ ਗਿਆ ਸੀ, ਤਾਂ ਅਜੇ ਤੱਕ ਸ਼ੂਟਰ ਗ੍ਰਿਫਤਾਰ ਨਹੀਂ ਕੀਤੇ ਗਏ, ਜਿਸ ਦੇ ਰੋਸ ਵਜੋਂ ਪੀੜਤ ਪਰਿਵਾਰ ਨੇ ਅੱਜ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਦੱਸਦੇ ਕਿ ਅੱਜ ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਂ ਦਾ ਸੰਸਕਾਰ ਕੀਤਾ ਜਾਣਾ ਸੀ, ਜਿਸ ਤੋਂ ਕਿ ਪਰਿਵਾਰ ਨੇ ਇਨਕਾਰ ਕਰ ਦਿੱਤਾ ਤੇ ਜੱਗੂ ਭਗਵਾਨਪੁਰੀਏ ਦੀ ਮਾਂ ਦੀ ਮ੍ਰਿਤਕ ਦੇਹ ਸੜਕ ਵਿਚਾਲੇ ਰੱਖ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਤੇ ਪਰਿਵਾਰ ਨੇ Amritsar-Pathankot ਰੋਡ ਜਾਮ ਕੀਤਾ। ਜੱਗੂ ਭਗਵਾਨਪੁਰੀਏ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਲਗਾਇਆ ਗਿਆ ਤੇ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਜਿਹੜੇ ਕਿ ਸ਼ੂਟਰ ਉਹ ਗ੍ਰਿਫਤਾਰ ਹੋਣੇ ਚਾਹੀਦੇ ਨੇ। ਤਾਂ ਕੀ ਕਹਿਣਾ ਹੈ ਪੀੜਤ ਪਰਿਵਾਰਿਕ ਮੈਂਬਰਾਂ ਦਾ, ਰਿਸ਼ਤੇਦਾਰਾਂ ਦਾ, ਆਓ ਸੁਣਦੇ ਹਾਂ।
ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਰ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ ਕਰਨ, ਪਰਚੇ ਕੱਟਣ, ਅਣਪਛਾਤੇ ਵਿਅਕਤੀਆਂ ਦੇ ਪਰਚੇ ਕਿਉਂ ਕੱਟਣ ਡੇ?
ਠੀਕ ਹੈ, ਦਿੱਤੀ ਗਈ ਹੈ, ਬਸ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ। ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ, ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ ਗੱਲ ਮੇਥੇ ਉੱਥੇ ਹੀ ਬੰਦ ਹੋ ਜਾਣੀ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਇਹੋ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ, ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ ਤਾਂ ਕੀਤਾ ਗਿਆ।
ਪਿਓ ਵਰਗਾ ਭਰਾ ਕੋਲ।
ਕੀ ਮੰਗ ਭੈਣ ਜੀ ਤੁਹਾਡੀ?
ਭਾਜੀ, ਇੰਨੇ ਦਿਨ ਹੋ ਗਏ ਮਰਡਰ ਹੋਏ ਨੂੰ। ਇਹ ਪੁਲਿਸ ਵਾਲੇ ਅੱਜ ਧਰਨਾ ਦਿੱਤਾ, ਇਹ ਟੀਮਾਂ ਦੀਆਂ ਟੀਮਾਂ ਇਕੱਠੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਇੰਨੇ ਦਿਨ ਹੋਏ ਮਰਡਰ ਹੋਏ ਨੂੰ ਭਾਜੀ, ਇਹਨਾਂ ਕੋਲ ਬੰਦੇ ਨਹੀਂ ਫੜੇ ਜਾਂਦੇ। ਕਿਉਂ ਨਹੀਂ ਹੁਣ ਇਹਨਾਂ ਦੀ ਇਹ ਸਮਾਰਟਲੀ ਕਿਉਂ ਨਹੀਂ ਵਰਕ ਕਰਦੇ? ਅਸੀਂ ਮਜਬੂਰ ਹੋ ਗਏ ਆਪਣੇ ਘਰ ਦੇ ਜੀਆਂ ਨੂੰ ਸੜਕਾਂ ਤੇ ਰੋਲਣ ਲਈ।
ਹੁਣ ਤੁਸੀਂ ਕੀ ਚਾਹੁੰਦੇ ਭੈਣ ਜੀ?
ਇਹ ਆਪਣੇ ਆਹ ਸਾਡੇ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ, ਉਹਨਾਂ ਨੂੰ ਅਰੈਸਟ ਕਰਨ ਤੇ ਆਪਾਂ ਇੱਥੋਂ ਧਰਨਾ ਵੀ ਖੋਲ ਦਾਂਗੇ, ਅਸੀਂ ਆਪਣੇ ਜੀਅ ਵੀ ਸਾਂਭ ਲਾਂਗੇ। ਸਾਡੀ ਇਹੀ ਮੰਗ ਆ, ਇਹ ਪਰਚਾ ਕਰਨ ਤੇ ਇਹਨਾਂ ਬੰਦਿਆਂ ਨੂੰ।
ਪਰਚਾ ਤਾਂ ਹੋ ਗਿਆ, ਮਤਲਬ ਪਰਚਾ ਹੋਇਆ, ਹੋਰ ਮਤਲਬ ਪਰਚਾ ਮੰਗ ਕਰਦੇ ਵੱਧ।
ਤੇ ਇਹ ਕਰਦੇ ਨਹੀਂ ਨਾ ਪਏ। ਇਹ ਬੰਦੇ 2 ਦਿਨ ਹੋ ਗਏ, ਇਹਨਾਂ ਨੇ ਕੀ ਕੀਤਾ ਵਾ? ਇਹ ਸਾਡੇ ਮੂੰਹ ਵੱਲ ਨੂੰ ਵੇਖਣ ਡੇ ਆ।
ਤੁਸੀਂ ਇਹ ਤੇ ਵੇਖੋ, ਐਡਾ ਵੱਡਾ ਬਟਾਲੇ 'ਚ ਕਿਹਨੂੰ ਨਹੀਂ ਪਤਾ, ਪੂਰੇ ਪੰਜਾਬ ਤੋਂ ਲੈ ਕੇ ਆਊਟ ਆਫ ਪੰਜਾਬ ਸਭ ਨੂੰ ਪਤਾ ਇੰਨਾ ਵੱਡਾ ਕਾਂਡ ਹੋ ਚੁੱਕਿਆ ਵਾ।
ਹੁਣ ਤੁਸੀਂ ਚਾਹੁੰਦੇ
ਇਹ ਹਲੇ ਤੱਕ ਮੁਲਾਜ਼ਮ ਸੁੱਤੇ ਆ, ਸਰਕਾਰਾਂ ਸੁੱਤੀਆਂ ਵਾ, ਵੀ ਇੱਥੇ ਇਹ ਇਦਾਂ ਕਰਨ ਦੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ।
ਚਲੋ, ਧਰਨਾ ਕਦ ਤੱਕ ਜਾਰੀ ਰਹੇਗਾ ਭੈਣ ਜੀ ਫਿਰ?
ਓਨੀ ਦੇਰ ਤੱਕ ਜਿੰਦੇ ਤੱਕ ਬੰਦੇ ਨਹੀਂ ਅਰੈਸਟ ਹੁੰਦੇ, ਪਰਚਾ ਨਹੀਂ ਕੱਟਦੇ, ਓਨੀ ਦੇਰ ਤੱਕ ਇਹ ਭਾਜੀ ਇਹ ਧਰਨਾ ਜਾ ਇਦਾਂ ਹੀ ਰਹੇਗਾ।
ਅਸੀਂ ਇਸ ਤਰ੍ਹਾਂ ਇਹੋ ਭਾਜੀ ਚਾਹੁੰਦੇ ਆ, ਉਹਨਾਂ ਨੂੰ ਮਾਰਨਾ ਮਾਰ ਕੇ ਉਸ ਤਰ੍ਹਾਂ ਮਾਰੋ, ਮੇਰੇ ਕੋਲ ਨਹੀਂ ਜਰਿਆ ਜਾਂਦਾ। ਮੇਰਾ ਪੁੱਤ ਕਿਤੇ ਸ਼ੇਰ ਵਰਗਾ, ਮੇਰਾ ਸ਼ੇਰ ਜਿੱਡਾ ਪੁੱਤ, ਮੇਰਾ ਜੇਠਾ ਪੁੱਤ ਖੋਹ ਲਿਆ। ਮੈਂ ਕੋਈ ਗੁਨਾਹ ਹੋਏ ਭਾਜੀ ਤਾਂ ਵੀ ਇਹੀ ਕੋਈ ਗੱਲ ਕਰਦੇ ਸੁਣੀਏ। ਮੇਰਾ ਸ਼ੇਰ ਜਿੱਡਾ ਪੁੱਤ ਲੈ ਲਿਆ, ਮੈਂ ਕੀ ਕਰਾਂ? ਦੇਖੋ ਮੇਰਾ ਪੁੱਤ ਕਿਤੇ ਘਰ ਕਿਤੇ ਮੈਂ ਵੇਖਿਆ ਨਹੀਂ ਜਾਂਦਾ, ਕਿਤੇ ਪਿਆ ਮੇਰੇ ਕਿਤੇ ਸ਼ੇਰ ਜਿੱਡਾ।
ਮਾਂ ਦਾ ਪੁੱਤ।
ਹਾਂਜੀ ਮਾਤਾ ਜੀ।
ਹਾਂਜੀ, ਨਹੀਂ ਵੇਖੇ ਜਾਂਦੇ, ਦੋਵਾਂ ਨੂੰ ਮਰਡਰ ਕਰਤਾ। ਉਹਨਾਂ ਦਾ ਪੁੱਤ ਕਿਤੇ ਸੀ ਜਿੰਨਾ ਸੁੱਟਤਾ। ਉਹ ਮਾਂ ਨੂੰ ਪੁੱਛੋ ਤੇ ਜਿਹੜੀ ਸਾਡੀ ਮਰੀ, ਸਾਡੇ ਤੈਨੂੰ ਪੁੱਛੋ, ਸਾਡੀ ਭੈਣ ਮੁੱਕ ਗਈ।
ਹਾਏ, ਇਕੱਠੇ ਹੀ ਮਾਰੇ।
ਸਾਡੇ ਪੁੱਤ ਤੇ ਝੂਠੇ ਸੱਚੇ ਪਰਚੇ ਪਾ ਪਾ ਕੇ ਇਹਨਾਂ ਨੇ ਅੰਦਰ ਕਰਤਾ, ਕਿਤੇ ਨਾ ਕਿਤੇ ਪਹੁੰਚਾਤਾ, ਸੱਤ ਸਮੁੰਦਰੋਂ ਪਾਰ ਪਹੁੰਚਾ ਦਿੱਤਾ। ਮਾਸੀ ਆ ਮੈਂ। ਸਾਡੀ ਭੈਣ ਨੇ ਬੜਾ ਬੱਚੇ ਔਖੇ ਪਾਲੇ ਸੀ, ਨਿੱਕੇ ਨਿੱਕੇ, ਬਹੁਤ ਮੁਸ਼ਕਲ ਪਾਲੇ ਸੀ ਜਦੋਂ ਪਿਓ ਮਰ ਗਿਆ ਸੀ। ਸਾਨੂੰ ਇਨਸਾਫ ਚਾਹੀਦਾ ਕਿ ਇਹਦੀ ਮਾਂ ਦਾ ਕੀ ਕਸੂਰ ਆ? ਮਾਂ ਕੋਈ ਕਹਿੰਦੀ ਮੇਰਾ ਪੁੱਤ ਏਦਾਂ ਨਿਕਲੇ? ਹਾਂ, ਕੋਈ ਮਾਂ ਨਹੀਂ ਕਹਿੰਦੀ ਮੇਰਾ ਪੁੱਤ ਏਦਾਂ ਨਿਕਲੇ। ਹਾਂ, ਇਹਨਾਂ ਨੇ ਮਾਂ ਨਹੀਂ ਮਾਰਨੀ, ਜੇ ਇੱਕ ਮਾਂ ਮਾਰੀ ਸਾਰਿਆਂ ਦੀਆਂ ਮਾਂ ਮਾਰਨ।
ਜੇ ਪੁਲਿਸ ਨੂੰ ਪਤਾ ਨਹੀਂ ਹੁੰਦਾ ਵੀ ਕੌਣ ਹੈ ਕਾਤਲ ਤੇ 20 ਮਿੰਟ।
ਹਾਂ, ਸਾਰੀਆਂ ਮਾਂ।
ਲਗਾਤਾਰ ਧਰਨਾ ਜਾਰੀ ਰਹੇਗਾ ਜਿੰਨੀ ਦੇਰ ਤੁਹਾਨੂੰ ਇਨਸਾਫ ਨਹੀਂ ਮਿਲਦਾ?
ਹਾਂ, ਲਗਾਤਾਰ ਜਾਰੀ ਰਹੇਗਾ।
ਹਾਂਜੀ, ਸਾਡਾ ਜਾਰੀ ਰਹੇਗਾ। ਅਸੀਂ ਸੰਸਕਾਰ ਨਹੀਂ ਕਰਨਾ ਹੁੰਦਾ ਜਿੰਦਾ ਕੋਈ ਅਰੈਸਟ ਨਹੀਂ ਹੁੰਦੇ, ਨਾ ਹੀ ਰੋਡ ਕਲੀਅਰ ਕਰਨਾ, ਨਾ ਹੀ ਸੰਸਕਾਰ ਕਰਨਾ।
ਹੁਣ ਪੁਲਿਸ ਆਈ ਆ, ਕਿਸੇ ਵੱਡੇ ਅਧਿਕਾਰੀ ਨਾਲ ਗੱਲ ਹੋਈ ਹੈ ਪੁਲਿਸ ਵਾਲਿਆਂ ਨਾਲ ਕੀ?
ਨਹੀਂ ਹੋਈ।
ਅਧਿਕਾਰੀ ਕਰੇ ਤੇ ਅਸੀਂ ਇੱਥੇ ਘੁੰਮਦੇ ਵੀਰ। ਉਹ ਆਂਦੇ ਅਧਿਕਾਰੀ ਹੁਣ ਪਹੁੰਚੇ ਨੇ ਵੀ ਰਸਤੇ ਸਾਫ਼ ਕਰੋ। ਅਸੀਂ ਕਿਉਂ ਕਰੀਏ ਰਸਤਾ ਸਾਫ਼?
ਅਸੀਂ ਰਸਤਾ ਸਾਹਮਣੇ ਜਾਣਾ।
ਸਾਡੇ ਦੋ ਘਰ ਉੱਜੜ ਗਏ, ਅਸੀਂ ਕਿਉਂ ਰਸਤਾ ਸਾਫ਼ ਕਰੀਏ?
ਉਦਣ ਰਸਤਾ।
ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਇਸ ਮਾਮਲੇ ਸੰਬੰਧੀ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਇਹਦੇ ਕੋਈ ਕਿਸੇ ਦੇ ਸ਼ਿਕਾਇਤ ਨਹੀਂ ਹੈ। ਇੱਥੇ ਕੀ ਹੈ, FIR 185 ਜਿਹੜੀ ਦਰਜ ਹੋਈ ਹੈ 27 ਤਰੀਕ ਨੂੰ, ਉਹ 'ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਆ। ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ, ਪੋਸਟਮਾਰਟਮ ਬੋਡੀ ਲੈ ਕੇ ਕੱਲ੍ਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਆ, ਉਹ ਅਸੀਂ ਉਹਦੇ 185 ਵਿੱਚ ਹੀ ਉਹਦੀ ਇਨਵੈਸਟ।
ਆਪਣੀ ਕੀ ਲਿਖਿਆ ਸੀ ਜੀ?
ਇਹ ਤਾਂ ਉਹ ਮੁਦਈ ਦੱਸ ਸਕਦੇ ਆ ਜੀ, ਉਹਦੇ ਬਾਰੇ ਦੱਸ ਸਕਦੇ।
ਨਹੀਂ, ਕੀ ਲਿਖਿਆ ਕਰਨੀ ਕੀ ਕੀ ਲਿਖਿਆ ਸੀ ਵਿੱਚ?
ਐਪਲੀਕੇਸ਼ਨ ਤੁਹਾਡੇ ਕੋਲ ਵੀ ਤੇ ਆਈ ਹੈ ਸਰ।
ਨਹੀਂ, ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ ਹੈ, ਮੈਨੂੰ ਪੂਰਾ ਯਾਦ ਨਹੀਂ, ਆਲਰੇਡੀ
ਉਹਦੇ ਚ ਨਹੀਂ, ਉਹ ਚ ਕੀ ਲਿਖਿਆ, ਨਾਂ ਕਿਹਦਾ ਸੀ? ਉਹ ਚੱਲ ਬੋਲ ਦੋ
ਅੱਛਾ ਸਰ, ਹੁਣ
ਤੁਹਾਡੇ ਕੋਲ, ਮੇਰੇ ਕੋਲ ਯਾਦ ਨਹੀਂ ਹੈ।
ਬੋਲ ਦੋ ਭਾਜੀ, ਆਪਣੀ ਦੱਸੋ।
Protest ਸਿਚੁਏਸ਼ਨ ਕੀ ਹੈ?
ਹਾਂ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ, ਲਗਭਗ ਉਹ ਲੱਗੇ ਆ ਪ੍ਰੋਸੈਸ ਤੇ।
ਉਹ ਆਪਰੇਸ਼ਨ ਭਾਈ ਨਾਂ ਅੱਗੇ ਬੋਲਣ ਦੇ ਬੋਲਦੇ ਆ।
ਨਹੀਂ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈ, ਮੈਨੂੰ ਨਹੀਂ ਹੈ।
ਕੀ ਨਾਂ ਉਹ ਕੀ ਕਿਹਦੇ ਖਿਲਾਫ ਲਿਖੀ ਤੁਸੀਂ?
ਉਹ ਦੇਖੋ, ਇਹ ਤਾਂ ਮਦਈ ਦੱਸ ਸਕਦਾ। ਅੱਜ ਤੇ ਮੈਂ ਦਰਖਾਸਤ ਮਾਰਕ ਕੀਤੀ ਆ, ਕਿਉਂਕਿ ਸਵੇਰ ਦੇ ਤੁਸੀਂ ਇੱਧਰ, ਸਵੇਰ ਦੇ ਫਿਰ ਇੱਧਰ ਬਦਲ ਗਿਆ, ਹੁਣ ਜਾ ਕੇ ਫਿਰ ਵੇਖਦੇ ਆਪਾਂ। ਇਹ ਇਨਵੈਸਟੀਗੇਸ਼ਨ ਆ, ਇਹ ਆਪਾਂ ਕਰਦੇ ਆ, ਕੋਈ ਗੱਲ ਨਹੀਂ, ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸਦੇ ਆ।
ਕਿਉਂਕਿ ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈਆਂ ਗਈਆਂ ਸੀ।
ਹਾਂ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਲਿਆ ਐਡ, ਜੋ ਵੀ ਉਹਦਾ ਆਉਂਦਾ ਇਨਵੈਸਟੀਗੇਸ਼ਨ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਇਹ ਕ੍ਰਿਮੇਸ਼ਨ ਕਰਨਗੇ ਸਰ, ਇਹ ਕੀ ਕਹਿੰਦੇ?
ਹਾਂ, ਜ਼ਰੂਰ, ਇਹ ਆਪਣੀ ਉਹਦੀ ਨੂੰਹ ਦੀ ਵੇਟ ਕਰ ਰਹੇ ਆ, ਆਸਟ੍ਰੇਲੀਆ ਤੋਂ ਆਉਣੀ ਹੈ, ਸ਼ਾਇਦ ਹੁਣੇ ਆ 2-3 ਵਜੇ ਕਹਿ ਰਹੇ ਆ, ਜੇ ਹੁਣੇ ਆ ਗਏ ਤਾਂ ਉਸ ਵੇਲੇ ਉਹਨਾਂ ਦਾ ਸੰਸਕਾਰ ਹੋ।
ਹੁਣ ਡੈਡ ਬੋਡੀ ਚੁੱਕ ਕੇ ਲੈ ਚੱਲੇ ਜੀ ਧਰਨਾ
ਹਾਂ, ਲੈ ਚੱਲਿਆ, ਉਹਨਾਂ ਵਿਸ਼ਵਾਸ ਦੇ ਦਿੱਤਾ, ਉਹਦੇ ਜਿਹੜੇ ਸਰਪੰਚ ਨੇ ਉਹ ਕਹਿੰਦੇ ਅਸੀਂ ਜਾ ਰਹੇ ਹਾਂ।
chardikla time TV ਲਈ ਬਟਾਲਾ ਤੋਂ ਪੱਤਰਕਾਰ ਮਨਿੰਦਰ ਸਿੰਘ ਹੈਪੀ ਕੋਟਲੀ ਦੀ ਖਾਸ ਰਿਪੋਰਟ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.